ਫਿਰ ਗੱਡੀ ਇੱਧਰ ਮੁੜਦੀ ਪਈ ਹੈ, ਫਿਰ ਗੱਡੀ ਮੁੜ, ਫਿਰ ਬਰਾਬਰ ਗੱਡੀ ਲਾਊਂਗਾ ਲਾਊਂਗਾ ਬੁਲਾ ਇਹਨੂੰ, ਬੁਲਾਣਾ ਕਿਹੜਾ ਤੇਰਾ ਬੰਦਾ ਅਗਲੇ ਬੁਲਾਣੇ ਨੇ ਬੁਲਾ ਕੇ ਉੱਪਰ ਜ਼ਿਆਦਾ ਖੜੇ ਮੇਰੇ ਕੋਲੋਂ, ਮੈਂ ਤੈਨੂੰ ਦੱਸਾਂ। ਭਾਜੀ, ਮਾਰਕੁੱਟ ਕੁਛ ਨਹੀਂ ਹੋਈ। ਇਹ ਆ ਮੇਰੀ ਗੱਡੀ ਦਾ ਨੰਬਰ ਹੈ ਜੀ। ਇਧਰੋਂ ਮੈਂ ਯੂ ਟਰਨ ਘੁਮਾ ਰਿਹਾ ਸੀਗਾ ਲੈਫਟ ਰਾਈਟ। ਇਹਦੀ ਮੇਰੀ ਆਈ ਕੰਟੈਕਟ ਵੀ ਹੋਇਆ ਕਿ ਮੇਰੀ ਗੱਡੀ ਅੱਧੀ ਟਰਨ ਹੋਈ ਹੋਈ ਆ, ਤੂੰ ਦੋ ਮਿੰਟ ਸਲੋ ਕਰ ਲੈ। ਇਹਦੀ ਆਈ ਕੰਟੈਕਟ ਵੀ ਹੋਇਆ, ਇੰਡੀਕੇਟਰ we on ਹੈ ਮੇਰੇ। ਇਹਨੇ ਫਿਰ ਨਹੀਂ ਗੱਡੀ ਸਲੋ ਕੀਤੀ। ਮੇਰੀ ਗੱਡੀ ਐ ਘੁੰਮ ਰਹੀ ਆ, ਦੇਖੋ ਅੱਧੀ ਐ ਘੁੰਮ ਰਹੀ ਆ। ਇਹਨੇ ਬਰਾਬਰ ਨਾਲ ਲਾ ਕੇ ਘੁ- ਘੁਮਾਤੀ ਆਪਣੀ। ਮੈਂ ਉੱਪਰੋਂ ਘੁਮਾ ਰਿਹਾ, ਉੱਤੋਂ ਰੇਸ ਦੇਤੀ। ਮੈਂ ਇਸ਼ਾਰਾ ਵੀ ਦੇ ਰਿਹਾ, ਰੁਕ ਜਾ, ਮੇਰੀ ਗੱਡੀ ਘੁੰਮ ਰਹੀ ਆ। ਜਿੱਦਾਂ ਹੁਣ ਯੂ ਟਰਨ ਘੁੰਮ ਰਿਹਾ, ਇਹਨੇ ਇੱਧਰਲੇ ਪਾਸਿਓਂ ਘੁਮਾਤੀ ਨਾਲ ਦੇ ਨਾਲ ਹੀ। ਹੁਣ ਮੇਰੀ ਗੱਡੀ ਐ ਘੁੰਮ ਰਹੀ ਹੈ, ਲੱਗਣੀ ਲੱਗਣੀ ਉਹ ਨਾਲ। ਇਹਨੂੰ ਮੈਂ ਇਸ਼ਾਰਾ ਵੀ ਦਿੱਤਾ, ਰੁਕ ਜਾ ਇੱਕ ਮਿੰਟ। ਆ ਦੇਖੋ ਗੱਡੀ ਦਾ ਹਾਲ ਦੇਖੋ, ਬਹੁਤ ਨੁਕਸਾਨ ਹੋਇਆ ਜੀ। ਨਵੀਂ ਗੱਡੀ ਆ ਮੇਰੀ, ਦੋਨੋਂ ਟਾਕੀਆਂ ਭੰਨਤੀਆਂ। ਪਲੀਜ਼ ਭਾਜੀ, ਇੱਕ ਮਿੰਟ ਗੱਡੀ ਰੋਕ ਲਓ, ਮੇਰੀ ਗੱਡੀ ਮੁੜ ਜੂਗੀ, ਤੁਸੀਂ ਮੋੜ ਲਿਓ।
ਭਾਜੀ, ਹੁਣ ਪੁਲਿਸ ਨੂੰ ਸੂਚਿਤ ਕਰਤਾ?
ਹਾਂ ਭਾਜੀ, ਹੁਣੇ ਮੈਂ ਬੁਲਾ ਲੈਣੇ, ਸਾਰੇ ਆ ਰਹੇ ਆ ਜੀ।
ਸਾਈਡ ਤੇ ਆ ਸਰ, ਮੈਂ ਇੰਡੀਕੇਟਰ ਦਿੱਤਾ ਹੋਇਆ, ਗੱਡੀ ਟਰਨ ਹੋ ਰਹੀ ਹੈ। ਤੁਸੀਂ ਉੱਤੋਂ ਸਾਈਡ ਲਿਆ ਕੇ, ਪਤਾ ਹੈ ਗੱਡੀ ਮੁੜ ਰਹੀ ਹੈ, ਤੁਸੀਂ ਉੱਤੋਂ ਲਿਆ ਕੇ ਅੱਗੋਂ ਕੱਟੋਗੇ ਤਾਂ ਗੱਡੀ ਲੱਗੇਗੀ। ਮੇਰਾ ਕੀ ਮੇਰੀ ਕੀ ਗਲਤੀ ਹੈ? ਉੱਤੋਂ ਮਾਰਨ ਦਾ ਕੀ ਮਤਲਬ ਹੈਗਾ? ਗੱਲ ਮੂੰਹ ਨਾ ਕਰੋ ਜਿਹੜੀ ਕਰਨੀ ਆ। ਮਾਰਨ ਦਾ ਤੇ ਕੋਈ ਹੱਕ ਨਹੀਂ ਹੈਗਾ। ਇਹਨਾਂ ਨੇ ਬੜੀ ਬੁਰੀ ਤਰ੍ਹਾਂ ਮਾਰਿਆ ਮੈਨੂੰ।
ਉਹ ਕਹਿੰਦੇ ਰੋਕਣ ਦੇ ਯਤਨ ਕੀਤੇ, ਗੱਡੀ ਦਾ ਨੁਕਸਾਨ ਹੋਇਆ।
ਭਾਜੀ, ਅਗਰ ਮੇਰਾ ਮੇਰੀ ਗੱਡੀ ਅੱਗੇ ਹੈ, ਤੁਸੀਂ ਉੱਤੋਂ ਲਿਆ ਕੇ ਕੱਟੋਗੇ ਤਾਂ ਹੁਣ ਇਹਦੇ 'ਚ ਮੇਰੀ ਕੀ ਗਲਤੀ ਹੈਗੀ ਹੈ? ਮੇਰੀ ਹੈਗੀ ਕੋਈ ਗਲਤੀ? ਕੋਈ ਗਲਤੀ ਹੈ ਤੇ ਦੱਸੋ। ਉੱਤੋਂ ਲਿਆ ਕੇ ਇਹ ਸਾਈਡ ਮਾਰੀ ਉਹਨੇ, ਦੇਖ ਲਓ, ਇੱਥੋਂ ਗੱਡੀ ਕੱਟੀ ਹੈ। ਅਗਰ ਮੇਰੀ ਗਲਤੀ, ਹਾਂ ਹਾਂ ਕਰਾਂਗਾ ਜ਼ਰੂਰ। ਮੇਰੇ ਨਾਲ ਮੇਰੇ ਨਾਲ ਇਹ ਮਾਰਨ ਦਾ ਕੀ ਮਤਲਬ ਹੈਗਾ?
ਭਾਈ, ਇਹ ਨਹੀਂ ਹੋਇਆ ਬਾਈ ਹੱਥੋਂ।
ਹੱਥੋਂ ਪਾਈ ਉਹਨਾਂ ਨੇ ਕੀਤੀ ਹੈ। ਗੱਡੀ ਦੇ ਵਿੱਚੋਂ ਚਾਬੀ ਵੀ ਉਹਨਾਂ ਨੇ ਕੱਢੀ ਹੈ। ਚਾਬੀ ਵੀ ਦੇ ਚਾਬੀ ਵੀ ਨਹੀਂ ਹੈਗੀ ਗੱਡੀ ਦੇ ਵਿੱਚ।
ਚਾਬੀ ਜਦ ਗੱਡੀ ਖੜੀ ਹੈ, ਜਦੋਂ ਗੱਡੀ ਖੜੀ ਹੈ, ਫਿਰ ਤਾਂ ਮਾਰਨ ਦੀ ਲੋੜ ਨਹੀਂ ਹੈਗੀ ਬੰਦੇ ਨੂੰ।
ਮਾਰਨ ਦਾ ਕੀ
ਨਹੀਂ, ਮੈਂ ਨਾਲ ਨਹੀਂ ਸੀਗਾ, ਅਸੀਂ ਦੇਖ ਰਹੇ ਸੀ ਇੱਧਰੋਂ ਹੀ। ਦੋ ਜਾਣੇ ਨੂੰ ਮਾਰ ਰਹੇ ਸੀ ਬੰਦੇ ਨੂੰ ਵਿਚਾਰੇ ਨੂੰ। ਡਰਾਈਵਰ ਹੈ, ਗੱਡੀ ਲੱਗ ਜਾਂਦੀ ਹੈ ਯਾਰ, ਗੱਡੀ ਲੱਗਣ ਦੀ ਕੀ ਗੱਲ ਆ, ਦੱਸੋ?
ਮਾਰਨ ਦਾ ਕੀ ਮਤਲਬ ਹੈਗਾ?
ਯਾਰ, ਮਾਰਨ ਦਾ ਤਾਂ ਮਤਲਬ ਨਹੀਂ ਹੈਗਾ।
ਹੱਥੋਂ ਪਾਈ ਹੋਣ ਦਾ ਤੇ ਮਤਲਬ ਨਹੀਂ ਹੈ।
ਯਾਰ, ਗੱਡੀਆਂ ਨਵੀਆਂ ਬਣ ਜਾਣਗੀਆਂ ਤੇ
ਕਰਾਂਗਾ ਜੀ, ਸ਼ਿਕਾਇਤ ਕਰਾਂਗਾ। ਮੈਂ ਆਪਣੇ ਮਾਲਕ ਨੂੰ ਵੀ ਬੁਲਾ ਰਿਹਾ, ਇੱਥੇ ਹੀ ਬੁਲਾ ਰਿਹਾ ਮਾਲਕ ਨੂੰ, ਉਹ ਆਣਗੇ।
ਬੰਦੇ ਦੇ ਸੱਟ ਲੱਗ ਜਾਵੇ, ਬੰਦੇ ਦਾ ਇਲਾਜ ਕੌਣ ਕਰੂ, ਦੱਸੋ?
ਜੋ ਕਰਨਗੇ।
ਗੱਡੀ ਤਾਂ ਠੀਕ ਹੋ ਜਾਊਗੀ, ਗੱਡੀ ਦੀ ਕੋਈ ਗੱਲ ਨਹੀਂ ਹੈਗੀ, ਠੀਕ ਹੈ?
ਹੈਲੋ।
ਨਹੀਂ, ਜਦੋਂ ਬੰਦਾ ਕਰੋ, ਉਹਨੂੰ ਮਾਰਨ ਦੀ ਕੀ ਲੋੜ ਹੈ ਯਾਰ?
ਇਹ ਪੁਲ ਦੇ ਕੋਲ ਹੀ ਖੜਿਆ।